ਉਹੀ ਗੱਲ ਹੈ, ਪੂਰਨਮਾਸ਼ੀ ਕਿਉਂ ਆ ਗਈ ਏਰੀਏ ਦੀ, ਕਾਹਦੀਆਂ ਕਾਹਲੀਆਂ ਪਈਆਂ ਸੀ?
ਉਹੀ ਹੈ ਕਿ ਆਪਣੇ ਪਰਿਵਾਰਾਂ ਨੂੰ ਇਦਾਂ ਦੀਆਂ ਫਿਲਮਾਂ ਪਸੰਦ ਵੀ ਆਉਂਦੀਆਂ ਨਾ। ਬੰਦੇ ਦਾ ਵਿਸ਼ਵਾਸ ਮੈਨੂੰ ਲੱਗਦਾ ਵਿਗਿਆਨ ਵਾਲੇ ਪਾਸੇ ਜ਼ਿਆਦਾ ਹੋਣਾ ਚਾਹੀਦਾ।
ਤੇ ਤੁਸੀਂ ਟੋਟਕਾ ਦੱਸ ਹੀ ਦਿੱਤਾ, ਹੁਣ ਸਾਰਿਆਂ ਨੇ ਅਪਣਾਉਣਾ ਹੀ ਅਪਣਾਉਣਾ।
ਨਹੀਂ ਨਹੀਂ, ਜੋੜੀਆਂ ਵੀ ਜਾਓ, ਕਿਉਂਕਿ ਜੋੜੀਆਂ ਅਗਰ ਜਾਣਗੀਆਂ, ਹੁਣ ਉਸ ਘਰ ਲੜਾਈ ਨਹੀਂ ਕਦੇ ਹੋ ਸਕਦੀ। ਸਬਜ਼ੀ ਦੇ ਵਿੱਚ ਨਮਕ ਪਾ ਰਹੇ ਹਾਂ, ਹਲਦੀ, ਸਿਰਫ ਹਲਦੀ ਦਾ ਸਵਾਦ ਚੱਖ ਲਓ ਤੇ ਸਵਾਦ ਟੇਸਟ ਨਹੀਂ ਆਉਂਦਾ। ਐਟ the and ਜਦੋਂ ਸਬਜ਼ੀ ਬਣ ਜਾਂਦੀ, ਫਿਰ ਮਜ਼ਾ ਜਦੋਂ ਆਇਆ। ਤੇ ਤੁਸੀਂ ਵੇਖਣ ਆ ਜਾਣਾ 26 ਨੂੰ ਫਿਲਮ ਆਪਣੀ ਆਉਣੀ lambran da lanna.
ਮੈਨੂੰ ਲੱਗਦਾ ਹੈ ਕਿ he is a gem of person. I call him homie, ਤੇ ਆਪਣਾ ਤਾਂ ਪਰਿਵਾਰ ਹੀ ਹੈ, ਹੈ ਨਾ? ਜਿੱਦਾਂ AYP ਪਰਿਵਾਰ ਹੁੰਦਾ, ਬੱਬਲ is a family. ਮੁੰਡਿਆਂ ਨੂੰ ਜੇ ਦੇਖੋ ਪਿਆਰ ਨਿਭਾਉਣਾ, ਦਿਲ ਤਾਂ ਸੱਚਾ ਹੋਣਾ ਚਾਹੀਦਾ ਹੈ ਤੇ ਐਂਡ ਤੱਕ ਲੜਨਾ ਵੀ ਚਾਹੀਦਾ ਹੈ, ਪਰ ਗਿਫਟ ਜ਼ਰੂਰ ਦੇਣਾ ਚਾਹੀਦਾ ਹੈ।
ਇੰਨਾ ਕੁ ਸੀਗਾ ਕਿ ਬਸ ਉਹ ਜੈਂਟਸ ਨੇ ਜਿਹੜਾ ਵਰਤਿਆ ਵਿੱਚ ਟੋਟਕਾ ਨਾ, ਉਹ ਆਪਾਂ ਨੂੰ ਥੋੜਾ ਜਿਹਾ ਉਹਦੇ ਬਾਰੇ ਜਾਣੂ ਹੋਣਾ ਚਾਹੀਦਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ My Punjabi TV ਔਰ ਮੈਂ ਤੁਹਾਡੇ ਨਾਲ ਮਨਪ੍ਰੀਤ ਕੌਰ ਜੀ। ਫਿਲਮ lambran da ਲਾਣਾ ਆ ਚੁੱਕੀ ਹੈ ਤੇ ਅਸੀਂ ਵੀ ਪਹੁੰਚ ਚੁੱਕੇ ਹਾਂ ਮੂਵੀ ਦੇ ਪ੍ਰੀਮੀਅਰ ਤੇ, ਤੇ ਸਟਾਰ cast ਵੀ ਆ ਚੁੱਕੀ ਹੈ, ਜੋ ਕਿ babbalrai, saragurpal ਤੇ harbysangha ਤੇ ਯਾਸਿਰ ਹੁਸੈਨ ਵੀ ਆ ਚੁੱਕੇ ਨੇ। ਆਈਏ ਕਰਦੇ ਉਹਨਾਂ ਨਾਲ ਗੱਲਬਾਤ ਤੇ ਦੇਖਦੇ ਆ ਤੇ ਲੈਂਦੇ ਆ ਆਡੀਅੰਸ ਦੇ ਵੀ ਰਿਵਿਊ ਕਿ ਉਹਨਾਂ ਨੂੰ ਕਿਵੇਂ ਲੱਗ ਰਹੀ ਹੈ ਫਿਲਮ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ, ਕਿਵੇਂ ਹੋ?
ਮੈਂ ਠੀਕ ਹਾਂ ਜੀ, ਬਹੁਤ ਹੈਪੀ ਹਾਂ ਜੀ ਲੋਕਾਂ ਦਾ ਰਿਸਪਾਂਸ ਦੇਖ ਕੇ ਫਿਲਮ ਲਈ।
ਲੋਕਾਂ ਦਾ ਰਿਸਪਾਂਸ ਬਹੁਤ ਜ਼ਿਆਦਾ ਵਧੀਆ ਆ ਰਿਹਾ ਹੈ, ਮੂਵੀ ਮਤਲਬ ਬਹੁਤ ਹੀ ਪਸੰਦ ਕੀਤੀ ਜਾ ਰਹੀ ਹੈ, ਕਾਫੀ ਕਾਮੇਡੀ ਹੈ ਵਿੱਚ।
Thank you ਜੀ, thank you.
ਅੱਛਾ, ਮੈਂ ਕਹਿਣਾ ਚਾਹਾਂਗੀ ਕਿ ਤੁਸੀਂ ਸਾਰਾ ਗੁਰਪਾਲ ਦੇ ਨਾਲ ਫਿਲਮ ਕੀਤੀ ਹੈ ਹੁਣ, ਹੈ ਨਾ? ਇਸ ਤੋਂ ਪਹਿਲਾਂ ਤੁਸੀਂ ਉਹਨਾਂ ਨਾਲ ਇੱਕ Song ਕੀਤਾ ਸੀਗਾ, ਕਿਵੇਂ ਲੱਗ ਰਿਹਾ ਉਹਨਾਂ ਨਾਲ ਫਿਲਮ ਕਰਕੇ?
ਵਧੀਆ ਲੱਗਿਆ ਜੀ ਬਹੁਤ। ਅਸੀਂ ਕਾਫੀ ਸਾਲ ਪਹਿਲਾਂ ਮੇਰੀ ਇੱਕ ਐਲਬਮ ਆਈ ਸੀ ਗਰਲਫ੍ਰੈਂਡ, ਉਹਦਾ ਟਾਈਟਲ ਟਰੈਕ ਕੀਤਾ ਸੀਗਾ ਇਕੱਠਿਆਂ ਨੇ। ਸੋ ਹੁਣ ਕਾਫੀ ਸਾਲਾਂ ਤੋਂ ਅਸੀਂ ਇੱਕ ਕੰਪਨੀ ਦੇ ਨਾਲ ਕਨੈਕਟਡ ਹਾਂ, ਜਿੱਦਾਂ ਸਾਡੀ ਘਰ ਦੀ ਕੰਪਨੀ AYP creations, ਤੋਂ ਸਾਨੂੰ ਦੋਨਾਂ ਨੂੰ ਮੈਨੇਜ ਵੀ ਕਰਦੀ ਆ। ਸੋ ਅਸੀਂ ਮਿਲਦੇ ਰਹਿੰਦੇ ਹਾਂ ਜੀ, ਜਿਹੜੀਆਂ ਸਾਡੀਆਂ ਗੈਟ ਟੂਗੇਦਰਸ ਹੁੰਦੀਆਂ ਸੋਸ਼ਲੀ, ਹੈ ਨਾ। ਸੋ ਇੱਕ ਦੋਸਤੀ ਵਾਲਾ ਬੌਂਡ ਹੈਗਾ, ਉਹਦੇ ਕਰਕੇ ਜਿਹੜਾ ਸਾਡਾ ਕੰਮ ਦੇ ਵਿੱਚ ਵੀ ਈਜ਼ੀ ਰਿਹਾ ਸਾਨੂੰ ਇੱਕ ਦੂਜੇ ਨਾਲ ਕਰਨਾ, ਤੇ ਉਹ ਕੈਮਿਸਟਰੀ ਦਿਖ ਰਹੀ ਸਕਰੀਨ ਤੇ, ਲੋਕਾਂ ਨੇ ਇੰਜੋਏ ਕੀਤਾ, ਵਧੀਆ ਲੱਗ ਰਿਹਾ ਜੀ।
ਸਕਰੀਨ ਤੇ ਲੋਕਾਂ ਨੇ ਇਹ ਵੀ ਦੇਖਿਆ ਕਿ ਜੀਤ ਨੇ ਪਿਆਰ ਜਿੱਤ ਹੀ ਲਿਆ ਫਿਰ ਹਾਰ ਕੇ ਲਾਸਟ ਵਿੱਚ।
ਮੈਂ ਚਾਹੁੰਦਾ ਕਿ ਉਹ ਲੋਕੀ ਥੀਏਟਰ ਦੇ ਵਿੱਚ ਆ ਕੇ ਦੇਖਣ, ਹਾਂਜੀ, ਪਰ ਜੀਤੇ ਤੇ ਰਹਿਣਾ ਤਾਂ ਸਹੀ ਰਿਹਾ ਜੀ ਸਿਸਟਮ।
ਅੱਛਾ ਬੱਬਲ, ਤੁਸੀਂ ਨਾ ਬਹੁਤ ਚੂਜ਼ੀ ਹੋ ਹਰ ਚੀਜ਼ਾਂ ਨੂੰ ਲੈ ਕੇ, ਹੈ ਨਾ? ਤੇ ਤੁਸੀਂ ਇਹ ਫਿਲਮ ਕੀ ਸੋਚ ਕੇ ਚੂਜ਼ ਕੀਤੀ ਸੀਗੀ ਕਿ ਇਹ ਬਹੁਤ ਵਧੀਆ ਕਨਸੈਪਟ ਆ ਜਾਂ ਫਿਰ ਕਾਮੇਡੀ ਆ ਜਾਂ ਫਿਰ ਤੁਹਾਡੇ ਤੋਂ ਇਲਾਵਾ ਹੋਰ ਕੋਈ ਬੈਸਟ ਕਰ ਨਹੀਂ ਸਕਦਾ?
ਨਹੀਂ ਨਹੀਂ, ਇਦਾਂ ਤਾਂ ਨਹੀਂ, ਮੇਥੋਂ ਬੈਸਟ ਤਾਂ ਕਿਉਂ ਨਹੀਂ ਕੋਈ ਕਰ ਸਕਦਾ ਜੀ।
ਆਪਾਂ ਤਾਂ ਕੋਸ਼ਿਸ਼ ਹੀ ਕਰ ਸਕਦੇ। ਨਹੀਂ, ਜਦੋਂ ਮੈਨੂੰ ਵੀਰੇ ਨੇ ਕਨਸੈਪਟ ਸੁਣਾਇਆ ਜੀ, ਕਨਸੈਪਟ ਫਰੈਸ਼ ਸੀਗਾ, ਇਦਾਂ ਦਾ ਕੁਝ ਆਇਆ ਨਹੀਂ ਹੈਗਾ ਨਾ। ਤੇ ਫਿਰ ਇਹ ਹੁੰਦਾ ਕਿ ਸਾਰੀ ਸਟਾਰ cast, ਸਾਰਾ ਲਾਣਾ ਸਾਡਾ, ਸਾਰੇ ਸਾਰਿਆਂ ਦੇ ਹਰਮਨ ਪਿਆਰੇ, ਸਾਡੇ ਸੀਨੀਅਰ, ਸਾਡੇ ਆਪਾਂ ਖੁਦ ਉਹਨਾਂ ਦੇ ਫੈਨ ਆ, ਅਨੀਤਾ ਮੈਮ, ਸੁੱਖੀ ਚੱਲ ਭਾਜੀ ਉਹਨਾਂ ਦੇ ਨਾਲ, ਸੰਗੇ ਬਾਈ ਉਹਨਾਂ ਨੇ ਬਹੁਤ ਰੌਣਕ ਲਾਈ ਇਹਦੇ ਵਿੱਚ। ਸੋ ਸੀਗਾ ਕਿ ਲਾਈਕ ਗੁੱਡ ਕਨਸੈਪਟ ਆ, ਗੁੱਡ ਟੀਮ ਆ, ਕਿ ਜੇ ਬਣੂਗੀ ਤਾਂ ਚੰਗੀ ਫਿਲਮ ਬਣੂਗੀ। ਤੇ ਉਹੀ ਹੈ ਕਿ ਆਪਣੇ ਪਰਿਵਾਰਾਂ ਨੂੰ ਇਦਾਂ ਦੀਆਂ ਫਿਲਮਾਂ ਪਸੰਦ ਵੀ ਆਉਂਦੀਆਂ ਨਾ। ਸੋ ਆਡੀਅੰਸ ਦੇ ਪੁਆਇੰਟ ਆਫ View ਤੋਂ ਵੀ ਸੋਚ ਕੇ ਕਿ ਹਾਂ ਯਾਰ, ਇਹ ਵਧੀਆ ਫਿਲਮ ਜੇ ਵਧੀਆ ਤਰੀਕੇ ਨਾਲ ਆਪਾਂ ਐਗਜ਼ੀਕਿਊਟ ਕਰਕੇ ਤਾਂ ਵਧੀਆ ਹੋਊਗੀ। ਤੇ ਉਹ ਅੱਜ ਦੇਖ ਕੇ ਬੜਾ ਮਜ਼ਾ ਆਇਆ ਜੀ, ਸਾਰੇ ਲੋਕਾਂ ਨੇ ਬੜਾ ਇੰਜੋਏ ਕੀਤਾ। ਦੇਖੋ ਸਾਰੇ ਖੁਸ਼ ਘੁੰਮ ਰਹੇ ਆ।
ਪਿਛਲੇ ਜ਼ਮਾਨੇ 'ਚ ਮਤਲਬ ਇਹੀ ਇੱਦਾਂ ਦੀਆਂ ਚੀਜ਼ਾਂ ਬੜੀ ਚੱਲਦੀਆਂ ਹੁੰਦੀਆਂ ਸੀ, 25 ਪਿੰਡਾਂ 'ਚ ਕੋਈ ਜਾਂ ਫਿਰ ਕੁਛ ਭੂਤ ਦਾ ਇੱਦਾਂ ਦਾ ਚੱਲ ਪਿਆ ਜਾਂ ਫਿਰ ਉਹ ਕਾਲੇ ਕੱਛਾਂ ਵਾਲੇ ਸਮਥਿੰਗ, ਇੱਦਾਂ ਦਾ ਬਹੁਤ ਚੱਲਦਾ ਹੁੰਦਾ ਸੀਗਾ ਦੌਰ, ਹੈ ਨਾ?
ਹਾਂਜੀ, ਚੱਲਦਾ ਹੁੰਦਾ ਸੀ, ਹਾਂਜੀ।
ਉਸ ਸਮੇਂ ਕਾਫੀ ਜ਼ਿਆਦਾ ਚੱਲਦਾ ਹੁੰਦਾ ਸੀਗਾ, ਲੇਕਿਨ ਅੱਜ ਦੇ ਟਾਈਮ 'ਚ ਜੇ ਆਪਾਂ ਉਸ ਚੀਜ਼ ਨੂੰ ਜੋੜ ਕੇ ਵੇਖੀਏ ਕਿ ਲੋਕੀ ਮੰਨਦੇ ਨਹੀਂ ਇਹਨਾਂ ਚੀਜ਼ਾਂ ਨੂੰ, ਫੇਕ ਕਹਿੰਦੇ ਨੇ।
ਹਾਂ, ਚੰਗੀ ਗੱਲ ਹੈ ਜੀ, ਫੇਕ ਕਹਿਣਾ ਚਾਹੀਦਾ, ਹੁੰਦੀਆਂ ਫੇਕ ਸੀਗੀਆਂ ਜਿਹੜੀਆਂ ਚੀਜ਼ਾਂ। ਤੇ ਵਧੀਆ ਗੱਲ ਆ, ਅਵੇਅਰਨੈਸ ਆ ਗਈ ਜੀ ਸੁਸਾਇਟੀ ਦੇ ਵਿੱਚ। ਹਜੇ ਵੀ ਕਾਫੀ ਇਲਾਕਿਆਂ 'ਚ ਮੈਨੂੰ ਲੱਗਦਾ ਕਿ ਮਾੜਾ ਮੋਟਾ ਇਹ ਚੱਲਦਾ ਰਹਿੰਦਾ ਨੇ। ਸੋ ਪਰ ਹੁਣ ਸਾਰੇ ਪੜ੍ਹ ਲਿਖ ਰਹੇ ਨੇ, ਸਾਇੰਸ ਨੇ ਬਹੁਤ ਤਰੱਕੀ ਕਰ ਲਈ। ਸੋ ਬੰਦੇ ਦਾ ਵਿਸ਼ਵਾਸ ਮੈਨੂੰ ਲੱਗਦਾ ਵਿਗਿਆਨ ਵਾਲੇ ਪਾਸੇ ਜ਼ਿਆਦਾ ਹੋਣਾ ਚਾਹੀਦਾ।
ਹੋਣਾ ਚਾਹੀਦਾ। ਤੇ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਤਾਂ ਅਪੀਲ ਹੀ ਕਰਨੀ ਚਾਹੂੰਗਾ ਕਿ ਜੀ ਸਾਡੀ ਫਿਲਮ ਦਾ ਹੁਣੀ ਪ੍ਰੀਮੀਅਰ ਸਾਰੇ ਦੇਖ ਕੇ ਹਟੇ ਤੇ ਸਾਰੇ ਬੜੇ ਖੁਸ਼ ਆ। ਅਸੀਂ ਬੜੇ ਖੁਸ਼ ਹਾਂ ਕਿ ਲੋਕਾਂ ਦੇ ਰਿਐਕਸ਼ਨ ਬੜੇ ਵਧੀਆ ਆ ਰਹੇ ਆ। ਤੁਹਾਨੂੰ ਕਿੱਦਾਂ ਫਿਲਮ ਲੱਗੀ, ਤੁਸੀਂ ਵੀ ਵਿੱਚ ਜ਼ਰੂਰ ਦੱਸਿਓ ਨਾ।
ਸਾਨੂੰ ਤਾਂ ਬਹੁਤ ਵਧੀਆ ਲੱਗੀ ਫਿਲਮ, 26 ਜਨਵਰੀ ਨੂੰ ਆ ਰਹੀ ਹੈ।
ਜੀ, ਸੋ 26 ਜਨਵਰੀ ਨੂੰ ਫਿਲਮ ਆ ਰਹੀ ਆ, ਤੁਸੀਂ ਪਲੀਜ਼ ਆਪਣੇ ਪਰਿਵਾਰ ਨਾਲ ਜਾ ਕੇ ਦੇਖਿਓ, ਮਿਸ ਨਾ ਕਰਿਓ। ਸੋਹਣੀ ਫਿਲਮ, ਇੰਜੋਏ ਕਰੋਗੇ ਤੁਸੀਂ।
ਸਤਿ ਸ਼੍ਰੀ ਅਕਾਲ ਭੈਣ ਜੀ।
ਅੱਛਾ।
ਆਲ ਗੁੱਡ ਜੀ।
ਮੈਂ ਇੱਕ ਗੱਲ ਕਹਿਣਾ ਚਾਹੂੰਗੀ ਕਿ ਮੂਵੀ 'ਚ ਕਰੈਕਟਰ ਇਦਾਂ ਦਾ ਪਲੇ ਕਰਨਾ ਚਾਹੀਦਾ ਆ ਕਿ ਮਜਬੂਰ ਹੋ ਜਾਣ ਲੋਕ ਤਾਲੀਆਂ ਮਾਰਨ ਲਈ, ਕਹਿਣਾ ਨਾ ਪਵੇ।
ਵਾਹ ਜੀ, ਬਿਲਕੁਲ ਜੀ। ਅਸੀਂ ਤਾਂ ਆਪ ਅੱਜ ਮੂਵੀ ਆਪਣੀ ਵੇਖ ਕੇ ਬੜੇ ਸਰਪ੍ਰਾਈਜ਼ ਸੀ ਕਿ ਯਾਰ ਇੰਨਾ ਸੋਹਣਾ ਕੰਮ ਹੋਇਆ, ਕਿਉਂਕਿ ਜਦੋਂ ਅਸੀਂ ਫਿਲਮ ਬਣਾਉਂਦੇ ਆ ਨਾ, ਪਾਰਟ ਪਾਰਟ ਦੇ ਵਿੱਚ ਬਣਾਉਂਦੇ ਆ। ਇੱਕ ਪਾਰਟ ਅੱਜ ਸ਼ੂਟ ਹੋ ਰਿਹਾ, ਇੱਕ ਕੱਲ੍ਹ ਹੋ ਰਿਹਾ। ਜਿਵੇਂ ਅਸੀਂ ਸਬਜ਼ੀ ਦੇ ਵਿੱਚ ਨਮਕ ਪਾ ਰਹੇ ਹਾਂ, ਹਲਦੀ, ਹੁਣ ਸਿਰਫ ਹਲਦੀ ਦਾ ਸਵਾਦ ਚੱਖ ਲਓ ਤੇ ਸਵਾਦ ਟੇਸਟ ਨਹੀਂ ਆਉਂਦਾ। ਐਟ the and ਜਦੋਂ ਸਬਜ਼ੀ ਬਣ ਜਾਂਦੀ, ਫਿਰ ਮਜ਼ਾ ਜਦੋਂ ਆਇਆ, it was amazing. ਸਾਡੇ ਨਾਲ ਕਰਮਜੀਤ ਅਨਮੋਲ ਭਾਜੀ ਬੈਠੇ ਹੋਏ ਸੀ, ਉਹ ਸਾਡੇ ਲਈ ਇੱਕ ਜੱਜਮੈਂਟ ਤੇ ਬੈਠੇ ਹੋਏ ਸੀ। ਉਹਨਾਂ ਨੇ ਬਹੁਤ ਐਪਰੀਸ਼ੀਏਟ ਕੀਤਾ। ਨਸੀਬੋ ਲਾਲ ਜੀ ਨੇ ਗਾਣਾ ਗਾਇਆ ਸਾਡੀ ਫਿਲਮ ਦੇ ਵਿੱਚ। ਸਾਰਾ ਕੁਝ ਹੀ ਪੋਜ਼ਿਟਿਵ ਹੈ ਜੀ। ਫੈਮਿਲੀ ਫਿਲਮ ਹੈ, ਆਪਣੇ ਲਾਣੇ ਦੇ ਨਾਲ ਜਾਓ, ਜ਼ਰੂਰ ਵੇਖੋ। ਸਪੈਸ਼ਲੀ ਜੋੜੀਆਂ ਨੂੰ ਹੈ ਕਿ
ਲਾੜੇ ਦੇ ਨਾਲ ਜਾਓ, ਲੇਕਿਨ
ਲਾੜੇ ਦੇ ਨਾਲ ਨਹੀਂ, ਲਾਣੇ ਦੇ ਨਾਲ।
ਲਾੜੇ ਦੇ ਨਾਲ ਜਾਓ। ਲਾੜੇ ਹੀ ਕਿਹਾ ਮੈਂ।
ਓਕੇ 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 ਨਹੀਂ, ਤੁਸੀਂ ਲਾੜੇ ਦੇ ਨਾਲ, ਆਪਣੇ ਘਰ ਵਾਲੇ ਦੇ ਨਾਲ ਵੀ ਜਾ ਸਕਦੇ ਹੋ।
ਨਹੀਂ ਨਹੀਂ ਨਹੀਂ, ਮੈਂ ਲਾੜਾ ਹੀ ਕਿਹਾ।
ਨਹੀਂ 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 ਨਹੀਂ, ਲਾੜੇ ਦੇ ਨਾਲ ਵੀ ਜਾਓ, ਜੋੜੀਆਂ ਵੀ ਜਾਓ, ਕਿਉਂਕਿ ਜੋੜੀਆਂ ਅਗਰ ਜਾਣਗੀਆਂ, ਹੁਣ ਉਸ ਘਰ ਲੜਾਈ ਨਹੀਂ ਕਦੇ ਹੋ ਸਕਦੀ।
ਅੱਛਾ।
ਹਾਂਜੀ।
ਅੱਛਾ, ਕਨਸੈਪਟ ਪੂਰਾ ਸੀਗਾ ਇੱਕ, ਤੁਸੀਂ ਸਟੋਰੀ ਬਣਾਈ ਹੋਈ ਸੀਗੀ ਭੂਤ ਦੇ ਉੱਪਰ, ਹੈ ਨਾ? ਇਹ ਰੀਅਲ ਲਾਈਫ 'ਚ ਕਦੀ ਇਦਾਂ ਹੋਇਆ?
ਹਾਂਜੀ ਜੀ, ਹੁੰਦਾ ਹੈ। ਮੇਰੇ ਨਾਲੋਂ ਵੱਧ ਸਾਰੇ ਹੀ ਕਰਦੇ ਹੋਣੇ ਆ।
ਸਾਰੇ ਆਪਣੀ ਲਾਈਫ ਦੇ ਵਿੱਚ ਕੁਝ ਨਾ ਕੁਝ ਡਰਾਮੇਬਾਜ਼ੀਆਂ ਚੱਲਦੇ ਰਹਿੰਦੀਆਂ। ਹੱਸਣਾ, ਖੇਡਣਾ, ਮੌਜ ਰੂਹਾਨੀ।
ਅੱਛਾ, ਇੱਦਾਂ ਦਾ ਟੋਟਕਾ ਕਦੀ ਅਪਣਾ ਲਿਆ ਆਪਣੀ ਜ਼ਿੰਦਗੀ 'ਚ?
ਜੀ।
ਪਹਿਲਾਂ ਫਿਲਮ ਕਰਨ ਤੋਂ ਪਹਿਲਾਂ?
ਜੀ, ਜਿੰਨੇ ਦਰਸ਼ਕ ਦੇਖ ਰਹੇ ਆ, ਸਾਰਿਆਂ ਨੇ ਅਪਣਾਏ ਹੋਣੇ ਆ। ਵਾਣੀ ਜਵਾਨੀ
ਦੱਸ ਹੀ ਦਿੱਤੇ ਤੁਸੀਂ, ਟੋਟਕਾ ਦੱਸ ਹੀ ਦਿੱਤਾ, ਹੁਣ ਸਾਰਿਆਂ ਨੇ ਅਪਣਾਉਣਾ ਹੀ ਅਪਣਾਉਣਾ।
ਨਹੀਂ ਨਹੀਂ, ਉਸ ਤੋਂ ਪਹਿਲੇ ਵੀ ਬਹੁਤ ਅਲੱਗ-ਅਲੱਗ, ਚਲੋ ਅਸੀਂ ਆਪਣਾ ਇੱਕ ਵੱਖਰਾ ਇੱਕ ਤੜਕਾ ਦੱਸਿਆ ਪਿਆ ਇਹਦੇ ਵਿੱਚ। ਉਹ ਜ਼ਰੂਰ ਤੁਸੀਂ ਜਦੋਂ ਫਿਲਮ ਦੇਖਣੀ, ਤੁਹਾਨੂੰ ਪਤਾ ਲੱਗ ਜਾਣਾ ਹੈ ਵੀ ਇੱਕ ਫਾਰਮੂਲਾ, ਇੱਕ ਮੈਥਡ ਹੈ ਔਰ ਵੇਖੋਗੇ ਤਾਂ ਅੱਛਾ ਲੱਗੇਗਾ।
ਅੱਛਾ, ਤੁਹਾਡੇ ਗਾਣੇ ਦੀ ਇੱਕ ਲਾਈਨ ਹੋ ਜਾਏ।
ਹਾਂਜੀ?
ਤੁਹਾਡੇ ਗਾਣੇ ਦੀ ਇੱਕ ਲਾਈਨ ਹੋ ਜਾਏ।
ਹਾਂਜੀ ਜੀ, ਜ਼ਰੂਰ। ਨਾਲ ਹੀ ਤੁਹਾਨੂੰ ਸਾਰਿਆਂ ਨੂੰ ਸਾਡਾ ਇੱਕ ਸਾਦਾ ਮੈਸੇਜ ਹੈ, ਵੇ ਤੁਸੀਂ ਵੇਖਣ ਆ ਜਾਣਾ 26 ਨੂੰ ਫਿਲਮ ਆਪਣੀ ਆਉਣੀ lambran da lanna. Thank
Thank you so much, thank you so much.
ਹਾਂਜੀ।
ਮੂਵੀ ਬਹੁਤ ਬਲੌਕਬਸਟਰ ਹੈ, ਬਹੁਤ ਹੀ ਸੋਹਣੀ।
Thank you, thank you so much guys, thank you.
ਤੇ ਤੁਸੀਂ ਪਹਿਲੀ ਵਾਰ ਕੰਮ ਕੀਤਾ ਹੋਇਆ ਬੱਬਲ ਨਾਲ, ਹੈ ਨਾ? ਪਹਿਲਾਂ ਉਹਨਾਂ ਦੇ ਇੱਕ Song ਕੀਤਾ ਹੋਇਆ ਸੀਗਾ, ਉਹਨਾਂ ਨਾਲ ਕੰਮ ਕਰਕੇ ਕਿਵੇਂ ਲੱਗਿਆ?
ਉਦੋਂ ਤਾਂ ਚਲੋ ਅਸੀਂ ਬਹੁਤ ਘੱਟ ਟਾਈਮ ਲਈ ਮਿਲੇ ਸੀ, ਮਤਲਬ ਰਾਤ ਰਾਤ ਦਾ ਸਾਡਾ ਸ਼ੂਟ ਸੀਗਾ, ਬਟ ਹੁਣ ਬੱਬਲ ਨਾਲ ਮਤਲਬ ਅਸੀਂ 15-20 ਦਿਨ ਇਕੱਠੇ ਕੰਮ ਵੀ ਕੀਤਾ ਹੈ ਤੇ ਨਾਲੇ ਅਸੀਂ ਸੇਮ ਕੰਪਨੀ ਤੋਂ ਆ ਤੇ ਲਾਈਕ ਇੱਕੋ ਕੰਪਨੀ ਲਈ ਵਰਕ ਕਰਦੇ ਆ। ਮੈਨੂੰ ਲੱਗਦਾ ਹੈ ਕਿ he is a gem of person, I call him homie, ਤੇ ਆਪਣਾ ਤਾਂ ਪਰਿਵਾਰ ਹੀ ਹੈ, ਹੈ ਨਾ? ਜਿੱਦਾਂ AYP ਪਰਿਵਾਰ ਹੁੰਦਾ, ਬੱਬਲ is a family.
ਅੱਛਾ, ਜਦੋਂ ਪੰਚਿਸ ਆ ਰਹੇ ਸੀਗੇ ਕਾਮੇਡੀ ਵਾਲੇ, ਲੋਕੀ ਦੀ ਜ਼ੋਰ ਜ਼ੋਰ ਦੀ ਚੀਕਾਂ ਮਾਰ ਰਹੇ ਸੀ, ਕਿਵੇਂ ਦਾ ਫੀਲ ਹੋ ਰਿਹਾ ਸੀ?
ਯਾਰ ਬਸ ਦਿਲ ਮੇਰਾ ਇੰਨਾ ਖੁਸ਼ ਹੈ ਇਸ ਟਾਈਮ ਤੇ ਮੈਂ ਰੱਬ ਦੀ ਇੰਨੀ ਸ਼ੁਕਰਗੁਜ਼ਾਰ ਹਾਂ ਕਿ ਇੰਨਾ ਸੋਹਣਾ ਦਿਨ ਚੜ੍ਹਿਆ ਸਾਡਾ ਤੇ ਸਾਡੀ ਮੂਵੀ ਤੁਹਾਨੂੰ ਪਸੰਦ ਆਈ। ਹੋਰ ਕੀ, ਹੁਣ ਤੁਸੀਂ ਸਾਰਿਆਂ ਨੇ ਜਾ ਕੇ ਦੇਖਣੀ ਜ਼ਰੂਰ ਹੈ 26 ਨੂੰ ਤੇ ਮੈਂ ਸ਼ੋਰ ਹਾਂ ਇਸ ਚੀਜ਼ ਲਈ ਕਿ ਤੁਹਾਨੂੰ ਪਸੰਦ ਜ਼ਰੂਰ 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 ਪਸੰਦ ਆਏਗੀ।
ਸਪੈਸ਼ਲੀ ਆਡੀਅੰਸ ਨੂੰ ਕੀ ਮੈਸੇਜ ਦੇਣਾ ਚਾਹੋਗੇ? ਆਡੀਅੰਸ ਤੇ ਮੁੰਡਿਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੁੰਡਿਆਂ ਨੂੰ ਜੇ ਦੇਖੋ ਪਿਆਰ ਨਿਭਾਉਣਾ, ਦਿਲ ਤਾਂ ਸੱਚਾ ਹੋਣਾ ਚਾਹੀਦਾ ਹੈ ਤੇ ਐਂਡ ਤੱਕ ਲੜਨਾ ਵੀ ਚਾਹੀਦਾ ਹੈ, ਪਰ ਗਿਫਟ ਜ਼ਰੂਰ ਦੇਣਾ ਚਾਹੀਦਾ ਹੈ।
ਜ਼ਰੂਰ ਦੇਣਾ ਚਾਹੀਦਾ ਹੈ, ਜਿੰਨੇ ਵੀ ਸਾਰਾ ਗੁਰਪਾਲ ਨੂੰ ਮਿਲਣਾ ਹੈ, ਉਹ ਗਿਫਟ ਜ਼ਰੂਰ ਲੈ ਕੇ ਆਵੇ।
ਗਿਫਟ ਚੰਗੇ ਵਾਅਦੇ ਹੋ ਸਕਦੇ ਹੈ, ਗਿਫਟ ਚੰਗੀਆਂ ਗੱਲਾਂ ਹੋ ਸਕਦੀ ਹੈ, ਗਿਫਟ ਬਹੁਤ ਤਰੀਕੇ ਦਾ, ਗਿਫਟ ਚੀਜ਼ ਹੀ ਨਹੀਂ ਹੁੰਦੀ ਸਿਰਫ। ਤੇ ਮੈਨੂੰ ਲੱਗਦਾ ਪਿਆਰ ਜਿਹੜਾ ਹੋਣਾ ਚਾਹੀਦਾ ਸੱਚਾ ਹੋਣਾ ਚਾਹੀਦਾ, ਐਂਡ ਤੱਕ ਜਾਵੇ। ਜਿੱਦਾਂ ਹੁਣ ਜਿੱਤਾ ਵੀ ਤਾਂ ਲੜਿਆ ਹੀ ਹੈ ਨਾ, ਹੈ ਨਾ, ਜਿੱਦਾਂ ਵੀ, ਤਾਂ ਮੈਨੂੰ ਲੱਗਦਾ ਕਿ ਪਿਆਰ ਏਦਾਂ ਦਾ ਹੋਵੇ ਜਿਹੜਾ ਲੜੇ ਲਾਸਟ ਤੱਕ।
26 ਜਨਵਰੀ ਨੂੰ ਮੂਵੀ ਆ ਰਹੀ ਹੈ, ਸਭ ਨੇ ਜਾ ਕੇ ਜ਼ਰੂਰ ਦੇਖਣੀ ਹੈ।
ਯੈਸ, lambran da lanna.
ਤੁਹਾਡੀ ਮੂਵੀ ਬਹੁਤ ਹੀ ਘੈਂਟ ਮੂਵੀ ਕਹਿ ਸਕਦੇ ਹਾਂ, ਬਹੁਤ ਹੀ ਘੈਂਟ, ਬਹੁਤ ਫੁੱਲ ਐਂਟਰਟੇਨਿੰਗ।
ਵਧੀਆ ਲੱਗੀ ਨਾ ਤੁਹਾਨੂੰ? ਠੀਕ ਲੱਗੀ? ਨਹੀਂ, ਬਸ ਠੀਕ ਹੈ, ਸਾਨੂੰ ਵੀ ਚੰਗੀ ਲੱਗੀ ਹੈ ਜੀ।
ਟੋਟਕਾ ਨਹੀਂ ਇਸਤੇਮਾਲ ਹੋਇਆ ਤੁਹਾਡਾ?
ਨਹੀਂ, thank you. ਉਹ ਦੇਖੋ, ਜਿੰਨਾ ਕਿ ਮੈਨੂੰ ਤਾਜ ਬਾਈ ਨੇ ਕੰਮ ਕਰਵਾਇਆ,
ਜਿੰਨੀ ਕੁ ਸਕੀਮ ਲਾਈ ਆਪਾਂ, ਹਨਾ?
ਸਕੀਮ ਲਾਈ ਤੇ
ਨੌ ਦਿਨ ਵਾਹਵਾ ਹੀ ਕਾਮਯਾਬ ਹੋ ਗਏ, ਬਾਕੀ ਤਾਂ
ਹਾਂ, ਮੈਂ ਉਹੀ ਗੱਲ ਆ, ਪੂਰਨਮਾਸ਼ੀ ਕਿਉਂ ਆ ਗਈ ਏਰੀਏ ਦੀ, ਕਾਹਦੀਆਂ ਕਾਹਲੀਆਂ ਪਈਆਂ ਸੀ। ਸੋ ਵਧੀਆ ਸੀ ਫਿਲਮ, ਸਾਰਿਆਂ ਨੇ ਵਧੀਆ ਕੰਮ ਕੀਤਾ ਔਰ ਬਾਕੀ ਹੁਣ ਲੋਕਾਂ ਤੇ ਡਿਪੈਂਡ ਕਰਦਾ ਉਹ ਕਿੰਨਾ ਕੁ ਪਿਆਰ ਕਰਦੇ ਆ, ਕਿੰਨਾ ਕੁ। ਪਰ ਇੱਕ ਮੇਰੀ ਤੁਹਾਨੂੰ ਸਾਰਿਆਂ ਨੂੰ ਦਰਖਾਸਤ ਆ ਕਿ ਪਲੀਜ਼ ਆਪਣੀ ਫੈਮਿਲੀ ਨੂੰ ਲੈ ਕੇ ਜਰੂਰ ਇਹ ਫਿਲਮ ਦੇਖਣ ਜਾਇਓ, ਬਾਕਮਾਲ ਫਿਲਮ ਆ। ਏਕਮ, ਤੈਨੂੰ ਕਿਦਾਂ ਲੱਗੀ ਫਿਲਮ?
ਬਹੁਤ ਵਧੀਆ ਲੱਗੀ। ਪਾਪਾ ਦੀ ਮੂਵੀ ਕਿਵੇਂ ਲੱਗੀ?
ਬਹੁਤ ਵਧੀਆ ਲੱਗੀ।
ਬਹੁਤ ਵਧੀਆ ਲੱਗੀ। ਆਪਣੇ ਦੋਸਤਾਂ ਨੂੰ ਲੈ ਕੇ ਜਾਓਗੇ?
ਬਹੁਤ ਲੈ ਕੇ ਜਾਵਾਂਗੇ।
ਤੁਸੀਂ ਅੱਜ ਪਾਪਾ ਦੀ ਮੂਵੀ ਕਿਵੇਂ ਲੱਗੀ?
ਬਹੁਤ ਵਧੀਆ, ਸਾਰਿਆਂ ਦੀ ਐਕਟਿੰਗ ਬਹੁਤ ਵਧੀਆ ਸੀ।
ਸਾਰੇ ਦੇ ਐਕਟ ਬਹੁਤ ਵਧੀਆ ਸੀ।
ਕਿਆ ਬਾਤ।
ਸਭ ਤੋਂ ਵਧੀਆ ਐਕਟ ਪਾਪਾ ਦਾ ਕਿਹੜਾ ਸੀਗਾ?
ਜਿਹੜਾ ਮਰਜ਼ੀ।
ਚਲੋ ਬੱਚੀ।
ਸਿਮਰਨ ਨੂੰ ਪੁੱਛੋ ਜੀ।
ਹਾਂਜੀ ਮੈਮ, ਮੂਵੀ ਕਿੱਦਾਂ ਲੱਗੀ ਤੁਹਾਨੂੰ?
ਮੂਵੀ ਓਵਰਆਲ ਅੱਛੀ ਸੀ, ਵਧੀਆ ਸੀ।
ਓਵਰਆਲ ਵਧੀਆ ਸੀ।
ਹਾਂ।
ਇਹ ਦੇਖੋ ਇੱਕ ਗੱਲ, ਪਹਿਲੀ ਗੱਲ ਹੈ
ਬਸ ਇੰਨਾ ਕੁ ਸੀਗਾ ਕਿ ਬਸ ਉਹ ਜੈਂਟਸ ਨੇ ਜਿਹੜਾ ਵਰਤਿਆ ਵਿੱਚ ਟੋਟਕਾ ਨਾ, ਉਹ ਆਪਾਂ ਨੂੰ ਥੋੜਾ ਜਿਹਾ ਉਹਦੇ ਬਾਰੇ ਜਾਣੂ ਹੋਣਾ ਚਾਹੀਦਾ ਕਿ ਆਪਣੀ ਲਾਈਫ
ਹੁਣ ਤੋਂ ਯਾਦ ਰੱਖਣਾ।
ਆਪਣੀ ਲਾਈਫ ਤੇ ਯੂਜ਼ ਕਰ ਸਕਦੇ ਆ।
ਹੁਣ ਤੁਸੀਂ ਯਾਦ ਰੱਖਣਾ ਹੈ।
ਹਾਂ, ਇਹ ਆਪਾਂ ਸਾਰੀ ਲੇਡੀਜ਼ ਨੂੰ ਥੋੜਾ ਜਿਹਾ ਅਵੇਅਰ ਹੋ ਕੇ ਚੱਲਣਾ ਪੈਣਾ ਇਹਦੇ ਤੇ।
ਹੁਣ ਧਿਆਨ ਨਾਲ ਰਹਿਣਾ ਜ਼ਰੂਰ।
Thank you.